ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਤੁਹਾਡਾ ਸਵਾਗਤ ਕਰਦਾ। ਜਿਹੜੇ ਵੀ ਕਿਸਾਨ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਗੱਲਬਾਤ ਇਹ ਕਰਨੀ ਆਪਾਂ ਨੇ ਵੀ ਜਿਹੜੀ PR 126 variety ਆਪਣੇ ਲੱਗੀ ਹੋਈ ਹੈ, ਕਿਉਂਕਿ ਇਹਦੀ ਕਟਾਈ ਹੈ ਜਿਹੜੀ ਤਕਰੀਬਨ 10 ਕੁ ਦਿਨ ਤੱਕ ਪੂਰੇ ਜ਼ੋਰਾਂ ਤੇ ਸ਼ੁਰੂ ਹੋ ਜੂ, ਜਿਹੜੇ ਆਲੂ ਵਾਲੇ ਵਾਹਣਾਂ ਦੇ ਵਿੱਚ PR 126 ਲੱਗੀ ਹੋਈ ਹੈ। ਤੇ ਜ਼ਿਆਦਾ ਜਿਹੜੀ ਕਟਾਈ ਹੈ ਇਹਦੀ ਅਕਤੂਬਰ 5 ਤੋਂ ਲੈ ਕੇ 15 ਤੱਕ ਸ਼ੁਰੂ ਹੋ ਜੂਗੀ, ਜਿਨ੍ਹਾਂ ਨੇ ਕਣਕ ਬੀਜਣੀ ਹੈ। ਤੇ ਇਹਦੇ ਪ੍ਰਤੀ ਕਿਸਾਨ ਵੀਰਾਂ ਦੇ ਵਿੱਚ ਬਹੁਤ ਵੱਡੇ ਜਿਹੜੇ ਸਵਾਲ ਚੱਲ ਰਹੇ ਨੇ, ਕਿਉਂਕਿ ਹਜੇ ਤੱਕ ਇਹਦਾ ਰੇੜਕਾ ਹੀ ਨਹੀਂ ਖਤਮ ਹੋਇਆ ਜੋ ਸੈਲਰ ਮਾਲਕਾਂ ਤੇ ਸਰਕਾਰ ਦੇ ਵਿਚਾਲੇ ਚੱਲ ਰਿਹਾ। ਤਾਂ ਮੈਂ ਕਿਸਾਨ ਵੀਰਾਂ ਨਾਲ ਇਹ ਗੱਲਬਾਤ ਸਾਂਝੀ ਕਰਨਾ ਚਾਹੁੰਦਾ ਵੀ ਤੁਸੀਂ ਵੀ ਸੁਝਾਅ ਦਿਓ ਕਮੈਂਟ ਦੇ ਵਿੱਚ ਵੀ ਕੀ ਕਰਨਾ ਚਾਹੀਦਾ, ਕਿਉਂਕਿ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਸਰਕਾਰ ਦੇ ਇਕੱਲੇ ਬਿਆਨਾਂ ਦੇ ਆਧਾਰ ਤੇ ਜਿਹੜੀ ਖੇਤੀ ਆ ਉਹ ਨਹੀਂ ਹੋ ਸਕਦੀ। ਸਰਕਾਰ ਨੂੰ ਕੋਈ ਠੋਸ ਕਦਮ ਵੀ ਚੁੱਕਣੇ ਚਾਹੀਦੇ ਨੇ ਇਹਦੇ ਲਈ। ਜਿੱਦਾਂ ਆਪਾਂ ਕਹੀਏ ਵੀ ਜੇਕਰ ਹੁਣ 1509 ਵੈਰਾਈਟੀ ਆ, ਜਿੱਦਾਂ ਆਪਣੇ 1847, PR 126 ਲਾਉਣ ਲਈ ਸਰਕਾਰ ਕਹਿ ਰਹੀ ਆ, ਤਾਂ ਉਹਨੂੰ ਪ੍ਰਬੰਧ ਮੁਕੰਮਲ ਕਰਨੇ ਚਾਹੀਦੇ ਨੇ। ਹੁਣ ਜੇ ਆਪਾਂ ਗੱਲਬਾਤ ਕਰੀਏ PR 126 ਦੀ, ਚਲੋ ਆਪਾਂ ਮੰਨ ਲਿਆ ਵੀ ਸੈਲਰ ਮਾਲਕਾਂ ਨੂੰ ਭਾਈ ਘਾਟਾ ਪੈਂਦਾ ਹੈ, ਵੱਡੀ ਮੁਸ਼ਕਲ ਹੈ ਇਹ ਸੈਲਰ ਮਾਲਕਾਂ ਦੀ, ਪਰ ਸਰਕਾਰ ਨੂੰ ਇੱਕ ਵਾਰ ਉਹਨਾਂ ਨਾਲ ਬੈਠ ਕੇ ਜਿਹੜੀਆਂ ਗੱਲਾਂ ਨੇ ਉਹ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ ਤੇ ਉਹਨਾਂ ਨਾਲ ਐਡਜਸਟਮੈਂਟ ਕਰਕੇ ਜਿਹੜੀ ਕਿਸਾਨਾਂ ਦੇ ਸਿਰ ਤੇ ਟੈਨਸ਼ਨ ਹੈ ਉਹ ਲਾਹੁਣੀ ਚਾਹੀਦੀ ਹੈ। ਤਾਂ ਆਹ ਦੇਖ ਲਓ ਆਪਣੀ ਕਿਸਾਨ ਵੀਰੋ ਵੀ PR 126 ਤਕਰੀਬਨ ਇਹ 10 ਕੁ ਜੁਲਾਈ ਦੀ ਲੱਗੀ ਹੋਈ ਹੈ। ਇਹ ਮੇਰੇ ਹਿਸਾਬ ਨਾਲ 15 ਕੁ ਅਕਤੂਬਰ ਤੱਕ ਇਹਨੇ ਕੱਟ ਹੋ ਜਾਣਾ। ਪਰ ਮੈਂ ਇਸ 1.5 ਕਿੱਲੇ ਕਰਕੇ ਵੀ ਦੇਖੋ ਮੇਰੇ ਮਨ 'ਚ ਦੁਚਿੱਤੀ ਹੈ ਵੀ ਕਿਤੇ ਆਪਣੇ ਨਾਲ ਐ ਨਾ ਹੋ ਜੇ, ਵਾਹ ਨਾ ਹੋ ਜੇ। ਜਿਹੜੇ ਕਿਸਾਨ ਵੀਰਾਂ ਦਾ 100-100 ਏਕੜ ਲਾਇਆ ਹੋਇਆ, ਉਹ ਕਿਸਾਨ ਵੀਰਾਂ ਦੀ ਵੀ ਬਹੁਤ ਵੱਡੀ ਪਰੇਸ਼ਾਨੀ ਹੈ ਇਹ। ਦੇਖੋ, ਆਪਾਂ ਤਾਂ ਇਹੀ ਗੁਜ਼ਾਰਿਸ਼ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ ਸਰਕਾਰ ਅੱਗੇ ਵੀ ਜਿਹੜੇ PR 126 ਆ, ਇਹਨੂੰ ਸਰਕਾਰ ਜੇਕਰ ਦੇਖੋ, ਕਿਸਾਨਾਂ ਨੂੰ ਬਚਾਉਣ ਵਾਲੀ ਕਿਸਮ ਹੈ ਇਹ, ਸਰਕਾਰ ਨੂੰ ਇਹਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ। ਜੇਕਰ ਕੋਈ ਕਿਸਮ ਕਿਸਾਨਾਂ ਦੇ ਪੱਖੀ ਆਈ ਹੈ ਤੇ Punjab ਦੇ ਪੱਖੀ ਆਈ ਹੈ, PR 126 ਹੈ, ਜਿਹਦੇ ਝਾੜ ਦਾ ਵੀ ਕੋਈ ਮੁਕਾਬਲਾ ਨਹੀਂ। ਬਹੁਤ ਘੱਟ ਖਰਚੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਝਾੜ ਦੇਣ ਵਾਲੀ ਕਿਸਮ ਆ ਤੇ ਬਹੁਤ ਘੱਟ ਟਾਈਮ ਦੇ ਵਿੱਚ ਹੋਣ ਵਾਲੀ ਕਿਸਮ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਦੇਖੋ, ਮੈਂ ਪਿਛਲੇ 3-4 ਸਾਲ ਤੋਂ PR 126 ਲਾ ਰਿਹਾ, ਮੈਨੂੰ ਪਤਾ ਵੀ ਦੂਸਰੀਆਂ ਵੈਰਾਈਟੀਆਂ ਨਾਲੋਂ ਮੇਰਾ ਇਹਦਾ ਕਿੰਨਾ ਕੁ ਫਰਕ ਪੈਂਦਾ, ਕਿੰਨਾ ਕੁ ਝਾੜ ਦਾ ਫਰਕ ਰਿਹਾ। ਤੇ ਇਸ ਵੈਰਾਈਟੀ ਵੱਲ ਕਿਸਾਨ ਵੀਰ ਨੇ ਜਿਹੜੇ 2 ਸਾਲ ਤੋਂ ਆਕਰਸ਼ਿਤ ਹੋਏ ਨੇ ਆਪਣੇ ਜ਼ਿਆਦਾ, ਪਰ ਸੈਲਰ ਮਾਲਕਾਂ ਦਾ ਜੋ ਪਿਛਲੇ ਸਾਲ ਘਾਟਾ ਪਿਆ ਉਹਨਾਂ ਨੂੰ, ਕੁਛ ਵੀ ਲਾ ਲਓ ਤੁਸੀਂ, ਉਹਦੇ ਕਰਕੇ ਉਹਨਾਂ ਦਾ ਜਿਹੜਾ ਆਪਣਾ ਰਵੱਈਆ ਇਹ ਤੋਂ ਪਰਾਂ ਹੁੰਦਾ ਜਾਂਦਾ ਹੈ। ਪਰ ਇਹ ਰਵੱਈਏ ਨੂੰ ਜਿਹੜੀ ਸਰਕਾਰ ਹੈ ਉਹ ਸੈਲਰ ਮਾਲਕਾਂ ਨਾਲ ਬੈਠ ਕੇ ਗੱਲਬਾਤ ਕਰਕੇ ਕਿਸਾਨਾਂ ਪੱਖੀ ਬਣਾ ਸਕਦੀ ਹੈ। ਜੇਕਰ ਸਰਕਾਰ ਚਾਹੇ ਕੁਝ ਵੀ ਹੋ ਸਕਦਾ, ਐਡਜਸਟਮੈਂਟ ਜ਼ਰੂਰੀ ਹੈ। ਜਿੱਦਾਂ ਇਹ ਕਹਿ ਰਹੇ ਨੇ ਵੀ ਸਾਡੇ ਚੌਲ ਘੱਟ ਨਿਕਲਦੇ ਨੇ, ਤਾਂ ਉਹਦੇ ਪ੍ਰਤੀ ਸਰਕਾਰ ਦਾ ਵੀ ਕੁਝ ਫਰਜ਼ ਬਣਦਾ ਹੈ ਵੀ ਉਹ ਉਹਨਾਂ ਨਾਲ ਕੋਈ ਬੈਠ ਕੇ ਮਸਲਾ ਹੱਲ ਕਰੇ, ਕਿਉਂਕਿ ਸੀਜ਼ਨ ਨੇਪਰੇ, ਜਿੱਦਾਂ ਕਹੀਏ ਸੌਰੀ, ਸਿਰ ਚੜ੍ਹਦਾ ਆ ਰਿਹਾ, ਤੇ ਇਸ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਗੱਲਾਂ ਬਾਤਾਂ ਨੇ ਇਹ ਕਿਸਾਨਾਂ ਤੱਕ ਪਹੁੰਚਣੀਆਂ ਜ਼ਰੂਰੀ ਨੇ ਵੀ ਕੀ ਬਣ ਸਕਦਾ ਵੀ, ਕਿਉਂਕਿ ਜੇਕਰ ਸਰਕਾਰ ਆਪਣੇ ਸੌਰੀ ਸੀਜ਼ਨ ਚੱਲ ਪਿਆ ਤੇ ਫੇਰ ਕਿਸਾਨਾਂ ਦੀਆਂ ਮੁਸ਼ਕਲਾਂ ਦੁੱਗਣੀਆਂ ਹੋ ਜਾਂਦੀਆਂ ਨੇ, ਕਿਉਂਕਿ ਵਾਢੀ ਸ਼ੁਰੂ ਹੋਣ ਵਾਲੀ ਹੁੰਦੀ ਹੈ। ਕਈ ਵਾਰ ਲੈਣ ਤੋਂ ਕੋਈ ਮਨਾਹੀ ਕਰਦਾ, ਕੋਈ ਕੁਝ ਕਰਦਾ, ਫਿਰ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਉਸ ਤੋਂ ਵਧੀਆ ਪਹਿਲਾਂ ਹੀ ਕਿਸਾਨਾਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਜਾਵੇ। ਤੇ ਜਿਹੜੀ ਹੁਣ ਸਰਕਾਰ ਤਾਂ ਬਿਆਨ ਦੇ ਰਹੀ ਹੈ ਵੀ ਤੁਸੀਂ ਲਾਓ, ਲਵਾਂਗੇ, ਖਰੀਦਾਂਗੇ, ਪਰ ਜੇਕਰ ਸੈਲਰ ਮਾਲਕਾਂ ਨੇ ਇਹੀ ਜਵਾਬ ਦੇਤਾ ਫਿਰ ਕੋਈ ਹੱਲ ਨਹੀਂ, ਕਿਉਂਕਿ ਸੈਲਰ ਐਸੋਸੀਏਸ਼ਨ ਬਹੁਤ ਜਿੱਦਾਂ ਕਹਿ ਦਈਏ ਤਕੜੇ ਬਿਆਨ ਦੇ ਰਹੀ ਹੈ ਵੀ ਅਸੀਂ ਨਹੀਂ ਖਰੀਦਣਾ, ਅਸੀਂ ਇੱਦਾਂ ਕਰਾਂਗੇ। ਤੇ ਦੂਜੀ ਗੱਲ ਕਿਸਾਨ ਵੀਰੋ, ਇਸ ਵਾਰ ਇਹ ਭੁਲੇਖੇ ਦੇ ਵਿੱਚ ਨਾ ਰਹੋ ਵੀ ਕੱਟ ਲਾ ਕੇ ਝੋਨਾ ਭਰ ਜੂ। ਮੋਇਸਚਰ ਆਪਣਾ ਪੂਰਾ ਐਕੂਰੇਟ ਹੀ ਜਿਹੜਾ ਸੈਲਰ ਮਾਲਕਾਂ ਨੇ ਲੈਣਾ। ਤੇ ਕਿਸਾਨ ਵੀਰੋ, ਤੁਸੀਂ ਵੀ ਆਪਦੇ ਸੁਝਾਅ ਜ਼ਰੂਰ ਦਿਓ ਵੀ ਸਰਕਾਰ ਨੂੰ ਇਹਦੇ ਪ੍ਰਤੀ ਠੋਸ ਕਦਮ ਚੱਕਣਾ ਚਾਹੀਦਾ ਜਾਂ ਨਹੀਂ, ਕਿਉਂਕਿ ਸੀਜ਼ਨ ਆ ਜਿਹੜਾ ਇਹਦਾ ਬਿਲਕੁਲ ਸ਼ੁਰੂ ਹੋਣ ਵਾਲਾ ਹੈ। ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਆਂ ਨੇ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਗੱਲਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।